ਸਾਡੀ ਧਰਤੀ ਦਾ ਕੁਦਰਤੀ ਸੋਮਾ ਇਹ ਪਾਣੀ, ਕੁਦਰਤੀ ਸੋਮੇ ਦੁਆਰਾ ਅਸੀਂ ਪਾਣੀ ਜਿਹੜਾ ਪ੍ਰਾਪਤ ਕਰਦੇ ਹਾਂ, ਤੇ ਉਹ ਪਾਣੀ ਵੀ ਜਿਹੜੇ ਹੈਗੇ ਅਮੀਰ ਬੰਦੇ ਉਹਨਾਂ ਨੇ ਇੱਕ ਬੋਤਲ 'ਚ ਪੈਕ ਕਰਕੇ ਦੇਤਾ ਤੇ ਸਾਨੂੰ ਮੁੱਲ ਵੇਚ ਰਹੇ ਨੇ। ਹੁਣ ਬਹੁਤ ਸਾਰੇ ਲੋਕਾਂ ਨੂੰ ਲੱਗ ਰਿਹਾ ਹੋਊਗਾ ਕਿ ਜਿਹੜਾ ਇਹ ਪਾਣੀ ਆ, ਆਖਰ ਉਹਨਾਂ ਨੇ ਮਸ਼ੀਨਾਂ ਲਾਈਆਂ, ਬੋਤਲਾਂ ਦਿੱਤੀਆਂ, ਫਿਲਟਰ ਕਰਕੇ ਦਿੱਤਾ। ਪਹਿਲੀ ਗੱਲ ਤਾਂ ਜਿੰਨੀ ਉਹਦੀ ਕੀਮਤ ਲੈ ਰਹੇ ਆ ਸਾਡੇ ਤੋਂ, ਉਨੀ ਉਸ ਪਾਣੀ ਦੀ ਕੀਮਤ ਨਹੀਂ। ਤੇ ਦੂਜੀ ਗੱਲ, ਤੁਹਾਡੇ ਘਰਾਂ ਦੇ ਅੰਦਰ ਵੀ ਤੁਸੀਂ ਫਿਲਟਰ ਲਾਏ ਹੋਏ ਆ, ਤੁਸੀਂ ਇੱਕ ਕੈਂਪਰ ਲਓ, ਉਹਦੇ ਵਿੱਚ ਆਪਣਾ ਜਿਹੜਾ ਫਿਲਟਰ ਕੀਤਾ ਪਾਣੀ ਭਰੋ, ਪਾਣੀ ਭਰ ਕੇ ਤੁਸੀਂ ਜਾਓ ਬਾਹਰ ਲੋਕਾਂ ਨੂੰ ਵੇਚੋ ਕਿ ਇਹ ਫਿਲਟਰ ਵਾਲਾ ਪਾਣੀ ਆ। ਪਹਿਲੀ ਗੱਲ, ਸਾਡੇ ਲੋਕਾਂ ਦੀ ਮਾਨਸਿਕਤਾ ਹੀ ਇਹਨਾਂ ਵੱਖ-ਵੱਖ ਕੰਪਨੀਆਂ ਨੇ ਕਿਵੇਂ ਤਿਆਰ ਕਰ ਦਿੱਤੀ ਹੈ ਵੀ ਸਾਡੇ ਲੋਕਾਂ ਨੂੰ ਅਸੀਂ ਜੇਕਰ ਫਿਲਟਰ ਵਾਲੇ ਪਾਣੀ ਦਾ ਕੈਂਪਰ ਭਰ ਕੇ ਅਸੀਂ ਲੋਕਾਂ ਨੂੰ ਕਵਾਂਗੇ ਨਾ ਵੀ ਆਹ ਪਾਣੀ ਸਾਡੇ ਤੋਂ ਲੈ ਲਓ, ਸਾਡੇ ਲੋਕ ਸਾਡੇ ਤੋਂ ਉਹ ਪਾਣੀ ਨਹੀਂ ਲੈਣਗੇ, ਕਿਉਂਕਿ ਕੰਪਨੀਆਂ ਨੇ ਲੋਕਾਂ ਦੇ ਦਿਮਾਗ ਐਵੇਂ ਤਿਆਰ ਕਰ ਦਿੱਤੇ ਆ ਕਿ ਲੋਕਾਂ ਨੂੰ ਲੱਗਦਾ ਹੈ ਕਿ ਇਹ ਪਾਣੀ ਤਾਂ ਸ਼ੁੱਧ ਨਹੀਂ ਤੇ ਆਹ ਸ਼ੁੱਧ ਆ। ਮਤਲਬ ਕੰਪਨੀਆਂ ਨੇ ਲੋਕਾਂ ਨੂੰ ਮਾਨਸਿਕ ਤੌਰ ਤੇ ਹੀ ਇਸ ਤਰੀਕੇ ਤਿਆਰ ਕਰ ਦਿੱਤਾ ਕਿ ਲੋਕਾਂ ਨੂੰ ਜਿਹੜੀ ਕੰਪਨੀਆਂ ਦੁਆਰਾ, ਵੱਖ-ਵੱਖ ਕੰਪਨੀਆਂ ਦੁਆਰਾ, ਵੱਖ-ਵੱਖ ਅਮੀਰ ਬੰਦਿਆਂ ਦੁਆਰਾ ਉਹਨਾਂ ਦੀ ਲੁੱਟ ਕੀਤੀ ਜਾਂਦੀ ਹੈ ਨਾ, ਉਹ ਲੁੱਟ ਤਾਂ ਉਹਨਾਂ ਨੂੰ ਲੱਗਦੀ ਨਹੀਂ ਕਿ ਉਹ ਲੁੱਟ ਆ। ਜਿਹੜੀ ਕੋਈ ਮਾੜੀ ਮੋਟੀ ਲੁੱਟ ਗਰੀਬ ਬੰਦਿਆਂ ਦੁਆਰਾ ਕੀਤੀ ਜਾਂਦੀ ਹੈ ਨਾ, ਉਹ ਬਹੁਤ ਛੋਟੇ ਲੈਵਲ ਦੀ ਲੁੱਟ ਆ ਜਾਂਦੀ ਹੈ।